ਅਸਲਾਮ ਅਲੈਕੁਮ ਵੀਰੋ, ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਭਰਾਵਾਂ ਦਾ, ਵੀਰਾਂ ਦਾ ਆਪਣੇ ਚੈਨਲ WAHLA REACTION ਤੇ welcome ਕਰਨੇ ਆ। ਤੇ ਵੀਰੋ, ਜਿਵੇਂ ਪਤਾ ਤੁਹਾਨੂੰ ਕਿ ਫਲੱਡ ਆਇਆ ਵਾ ਦੋਵਾਂ ਪੰਜਾਬਾਂ 'ਚ, ਚੜ੍ਹਦੇ 'ਚ ਵੀ ਤੇ ਲਹਿੰਦੇ 'ਚ ਵੀ, ਤੇ ਤਬਾਹੀ ਮਚਾਈ ਜਾ ਰਿਹਾ ਵਾ। ਗਰੀਬ ਵਿਚਾਰੇ ਰੁਲ ਗਏ ਨੇ, ਵਿਚਾਰਿਆਂ ਦੇ ਬੱਚੇ ਰੁੜ ਜਾਣ ਡੇ ਨੇ, ਮਾਲ ਰੁੜਦਾ ਜਾਣ ਡਿਆ ਤੇ ਵਿਚਾਰੇ ਇਵੇਂ ਸਮਝੋ ਵੀ ਬਿਲਕ ਰਹੇ ਨੇ। ਇਹ ਸਾਰੀਆਂ ਮੁਸੀਬਤਾਂ ਜਿਹੜੀਆਂ ਵੀ ਨੇ, ਦੇਖ ਲਓ, ਦੋਵਾਂ ਪਾਸੇ ਸਿਰਫ ਪੰਜਾਬਾਂ ਤੇ ਨੇ। ਉੱਧਰ ਵੀ ਸਿਰਫ ਪੰਜਾਬ ਤੇ ਮੁਸੀਬਤ ਆਈ ਏ, ਇੱਧਰ ਸਾਡੇ ਵੱਲ ਵੀ ਸਿਰਫ ਪੰਜਾਬ ਤੇ ਹੀ ਆਈ ਏ, ਬਾਕੀ ਸਾਰੇ ਮਹਿਫੂਜ਼ ਆ। ਤੇ ਬਾਕੀ ਇਹ ਰੱਬ ਵੱਲੋਂ ਹੀ ਹੁੰਦਾ ਵਾ ਕਿ ਰੱਬ ਕਦੀ ਦੇ ਕੇ ਅਜ਼ਮਾਉਂਦਾ, ਕਦੀ ਲੈ ਕੇ ਅਜ਼ਮਾਉਂਦਾ। ਤੇ ਹੁਣ ਸਾਨੂੰ ਇੱਕ ਵੀਡੀਓ ਆਈ ਏ Mandeep Singh Manna ਦੀ, ਤੇ ਉਹ ਕਿਵੇਂ ਆਏ ਨੇ ਮੈਦਾਨ 'ਚ। ਉਹਨਾਂ ਕਿਹਾ ਜੀ ਮੈਂ ਮੈਦਾਨ 'ਚ ਆ ਗਿਆ ਆਪਣੇ ਲੋਕਾਂ ਦੀ ਮਦਦ ਕਰਨ ਵਾਸਤੇ। ਤੇ ਉਹਨਾਂ ਦੀ ਵੀਡੀਓ ਵੇਖਦੇ ਆ ਤੇ ਨਾਲੇ ਆਪਣਾ ਗੱਲਬਾਤ ਕਰਨੇ ਆ, ਤੇ ਮੈਂ ਦੂਜਿਆਂ ਲੋਕਾਂ ਨੂੰ ਵੀ ਪੈਗਾਮ ਦਾਂਗਾ ਕਿ ਜਿਵੇਂ ਉਹ ਆਏ ਨੇ ਮੈਦਾਨ 'ਚ,
ਤੁਹਾਨੂੰ ਵੀ ਆਉਣਾ ਚਾਹੀਦਾ।
ਹਾਂ, ਤੁਹਾਨੂੰ ਵੀ ਮੈਦਾਨ 'ਚ ਆਉਣਾ ਚਾਹੀਦਾ, ਵੱਧ ਚੜ੍ਹ ਕੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ।
ਆਪਣੇ ਭੈਣ ਭਰਾਵਾਂ ਦੀ ਮਦਦ ਕਰੋ। ਇਹੀ ਵੇਲਾ ਹੈ 'ਚ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਦਿਲ 'ਚ ਕਿੰਨੀ ਇਨਸਾਨੀਅਤ ਹੈ, ਜਿੰਨਾ ਅਸੀਂ ਲੋਕਾਂ ਦਾ ਅਹਿਸਾਸ ਕਰਾਂਗੇ।
ਹਾਂਜੀ, ਤੇ ਹੁਣ ਪਹਿਲਾਂ ਵੀਡੀਓ ਵੇਖ ਲਈਏ।
ਬਿਲਕੁਲ।
ਚਲੋ ਜੀ।
ਤੇ ਉਦਣ ਜਾਊਂਗਾ ਜੀ ਜਿੱਦਣ ਤੁਸੀਂ ਘਰਾਂ 'ਚ ਬਹਿ ਜਾਓਗੇ। ਗੁਰਦੁਆਰੇ ਪੱਕਾ ਹੀ ਡੇਰਾ ਲਾਇਆ ਜੀ ਤੁਹਾਡੇ। ਕਿਹਾ ਜੀ 2-2 ਸਾਲ ਨਹੀਂ ਲੱਕ ਸਿੱਧਾ ਹੋਣਾ। ਤੂੜੀ ਮਿਲਣੀ ਕਿੱਥੋਂ ਜੇ?
ਤੂੜੀ ਉੱਧਰਲੇ ਪਰਲੇ ਇਲਾਕੇ 'ਚ ਮਿਲਣੀ ਆ।
ਤੇ ਕਿੰਨੇ ਕੁਇੰਟਲ ਚਾਹੀਦੀ ਆ?
ਹਾਂ, 10-20 ਕੁਇੰਟਲ ਮਿਲ ਜੇ ਬਸ।
ਹੈਂ, 20 ਕੁਇੰਟਲ ਮਿਲ ਜੇ? ਲੈ ਆਪੇ ਆਓਗੇ, ਪੈਸੇ ਦੇ ਦਿੰਦੇ ਤੁਹਾਨੂੰ। ਦੋਸਤੋ, ਮੈਂ ਖੜ੍ਹਾ ਅਜਨਾਲੇ ਤੋਂ ਸੜਕ ਜਾਂਦੀ ਹੈ ਡੇਰਾ ਬਾਬਾ ਨਾਨਕ ਨੂੰ, ਆਲੇ ਦੁਆਲੇ ਤੁਹਾਨੂੰ ਪਾਣੀ ਪਾਣੀ ਦਿਸ ਰਿਹਾ। ਲੋਕ ਹੁਣੇ ਇੱਥੋਂ ਟਰੈਕਟਰ ਟਰਾਲੀਆਂ ਦੇ ਵਿੱਚ ਆਪਣਾ ਸਮਾਨ ਲੈ ਕੇ ਕੋਈ ਗੁਰਦੁਆਰਿਆਂ 'ਚ ਜਾ ਰਿਹਾ, ਕੋਈ ਰਿਸ਼ਤੇਦਾਰਾਂ ਦੇ ਜਾ ਰਿਹਾ, ਮਤਲਬ ਘਰੋਂ ਬੇਘਰ ਲੋਕਾਂ ਨੂੰ ਹੋਣਾ ਪੈ ਰਿਹਾ ਔਰ ਲੋਕ ਬਹੁਤ ਜ਼ਿਆਦਾ ਜ਼ਿਆਦਾ ਜਿਹੜਾ ਜੂਝ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਸਾਰੇ ਲੀਡਰ ਇੱਥੇ ਆਉਂਦੇ ਨੇ, ਆ ਕੇ ਮਤਲਬ ਇਹਨਾਂ ਦਾ ਦੁੱਖ ਦਰਦ ਵੰਡਾਉਂਦੇ ਨੇ, ਇਹਨਾਂ ਦਾ ਦੁੱਖ ਸਾਂਝਾ ਕਰਕੇ ਜਾਂਦੇ ਨੇ। ਪਰ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਕੱਲਾ ਇਹਨਾਂ ਨਾਲ ਦੁੱਖ ਵੰਡਾਇਆ ਨਹੀਂ ਸਰਨਾ, ਇਹਨਾਂ ਦੀ ਬਾਂਹ ਫੜਨੀ ਪੈਣੀ ਹੈ। ਪਾਣੀ ਜਿਹੜਾ 2, 4, 5 ਦਿਨ ਦੇ ਵਿੱਚ ਉਤਰ ਜਾਣਾ, ਉਸ ਤੋਂ ਬਾਅਦ ਇਹਨਾਂ ਦੇ ਕੀ ਹਾਲਾਤ ਹੋਣੇ ਆ। ਮਤਲਬ 6-6 ਫੁੱਟ ਤੱਕ ਇਹਨਾਂ ਦੀ ਗਾਰ ਜਿਹੜੀ ਇਹ ਚੜ੍ਹ ਜਾਣੀ ਆ, 2-2, 3-3 ਸਾਲ ਇਹਨਾਂ ਦੀਆਂ ਫਸਲਾਂ ਨਹੀਂ ਹੋਣੀਆਂ। ਪਸ਼ੂ ਇਹਨਾਂ ਦੇ ਜਿਹੜੇ ਕਈਆਂ ਦੇ ਰੁੜ ਗਏ, ਕਈ ਵਿਚਾਰੇ ਬਿਮਾਰ ਹੋ ਰਹੇ ਆ, ਮਤਲਬ ਉਹਨਾਂ ਨੂੰ ਚਾਰਾ ਨਹੀਂ ਮਿਲ ਰਿਹਾ। ਇਹਨਾਂ ਸਾਰਿਆਂ ਦੇ ਉੱਤੇ ਗੌਰ ਕਰਨ ਦੀ ਮਤਲਬ ਜ਼ਰੂਰਤ ਆ। ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਸਾਰੀਆਂ ਪਾਰਟੀਆਂ ਦੇ ਲੋਕ ਇੱਥੇ ਆਏ, ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੁੰਦਾ। ਇਹ ਦਿਨ ਨਹੀਂ ਹੈਗੇ ਕਿ ਕਿਸੇ ਨੂੰ ਮਤਲਬ ਭੰਡਿਆ ਜਾਵੇ, ਇਹਦੇ ਉੱਤੇ ਸਿਆਸਤ ਕੀਤੀ ਜਾਵੇ। ਮੇਰੀ ਸਿਰਫ ਸਾਰਿਆਂ ਨੂੰ ਇੱਕ ਬੇਨਤੀ ਕਿ ਪੰਜਾਬ 'ਚ ਮੇਨ ਚਾਰ ਪਾਰਟੀਆਂ ਨੇ, ਅਕਾਲੀ ਦਲ, ਕਾਂਗਰਸ, ਭਾਜਪਾ ਤੇ ਆਮ ਆਦਮੀ ਪਾਰਟੀ। ਜਦੋਂ ਇਹਨਾਂ ਦੇ ਲੀਡਰਾਂ ਦੀਆਂ ਗੱਲਾਂ ਸੁਣੋ ਤੇ ਕਹਿੰਦੇ ਨੇ ਵੀ ਸਾਡਾ ਪੰਜਾਬ ਦੇ ਵਿੱਚ 35 ਲੱਖ ਸਾਡਾ ਮੈਂਬਰ ਆ। ਕੋਈ ਵੀ ਬੰਦਾ 30-35 ਲੱਖ ਤੋਂ ਥੱਲੇ ਜਿਹੜਾ ਉਹ ਗੱਲ ਨਹੀਂ ਕਰਦਾ, ਸਾਡੇ ਮੈਂਬਰ ਆ। ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਕੱਲਾ ਇੱਥੇ ਆਪਾਂ ਸਰਕਾਰ ਨੂੰ ਵੀ ਬੋਲੀ ਜਾਈਏ, ਸਾਰਾ ਕੁਝ ਰਾਜਨੀਤੀ ਆਪਣੀ ਥਾਂ ਦੇ ਉੱਤੇ ਆ, ਪਰ ਇਹਨਾਂ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ ਜਾਂ ਜਿਹੜਾ ਇਹਨਾਂ ਨੇ ਅਗਲੇ 5-7 ਸਾਲ ਤੱਕ ਭੁਗਤਣਾ ਵਾ, ਕਈਆਂ ਦੇ ਘਰ ਢਹਿ ਗਏ, ਨੀਹਾਂ ਖਰਾਬ ਹੋ ਗਈਆਂ, ਉਹ ਦੁਬਾਰਾ ਮਕਾਨ ਕਿੱਥੋਂ ਬਣਨੇ ਆ? ਇਹਨਾਂ ਸਾਰਿਆਂ ਦੇ ਉੱਤੇ ਮੇਰੀ ਇਹਨਾਂ ਨੂੰ ਬੇਨਤੀ ਆ, ਜੇ 35-35 ਲੱਖ ਤੁਹਾਡਾ ਵਰਕਰ ਆ ਤੇ ਇੱਕ 100-100 ਰੁਪਈਆ ਜ਼ਿੰਮੇਵਾਰੀ ਲਾ ਦਈਏ ਨਾ ਕੱਲੇ ਕੱਲੇ ਵਰਕਰ ਦੀ, 100 ਰੁਪਈਆ ਮੇਰਾ ਖਿਆਲ ਆ ਵੀ ਮਾੜੇ ਤੋਂ ਮਾੜਾ ਰਿਕਸ਼ੇ ਵਾਲਾ ਵੀ ਮੈਂਬਰ ਹੋਵੇ ਤੇ ਇਹ ਹਾਲਾਤ ਵੇਖ ਕੇ 100 ਰੁਪਈਆ ਆਪਣਾ ਯੋਗਦਾਨ ਪਾ ਸਕਦਾ ਵਾ। 35-35 ਕਰੋੜ ਰੁਪਈਆ ਇੱਕ ਇੱਕ ਪਾਰਟੀ ਜਿਹੜੀ ਉਹ ਪੈਦਾ ਕਰ ਸਕਦੀ ਆ, ਦੇ ਸਕਦੀ ਆ। 150 ਤੋਂ 200 ਕਰੋੜ ਰੁਪਈਆ ਇਹ ਦਿੱਤਾ ਜਾ ਸਕਦਾ ਵਾ। ਮੈਂ ਇੱਥੇ ਵੇਖਿਆ ਕਿ ਐਮਐਲਏ ਸਾਹਿਬ ਵੀ ਆਉਂਦੇ ਆ, ਉਹ ਕਹਿੰਦੇ ਜੀ ਮੇਰੀ ਇੱਕ ਮਹੀਨੇ ਦੀ ਤਨਖਾਹ। ਕੀ ਬਣਨਾ ਯਾਰ ਲੱਖ ਰੁਪਈਏ ਦੇ ਨਾਲ? ਲੱਖ ਰੁਪਈਏ ਦੇ ਨਾਲ ਪਿੰਡ ਦਾ ਗੁਜ਼ਾਰਾ ਹੋ ਸਕਦਾ? ਲੱਖ ਰੁਪਈਏ ਦੇ ਨਾਲ ਤੇ ਮੇਰੇ ਖਿਆਲ ਜਿਹਦਾ ਕੋਈ ਡੰਗਰ ਮਰ ਗਿਆ ਵਾ, ਇੱਕ ਡੰਗਰ ਨਹੀਂ ਆਉਂਦਾ ਲੱਖ ਰੁਪਈਏ ਦਾ। ਆਪਾਂ ਵੀ ਤੇ ਮਜ਼ਾਕ ਹੀ ਉਡਾਉਣ ਡਏ ਆ ਨਾ ਇਹਨਾਂ ਲੋਕਾਂ ਦਾ। ਮੇਰੀ ਤੁਹਾਨੂੰ ਬੇਨਤੀ ਆ ਭਰਾਵਾ, ਤੁਹਾਡੀ ਇੱਕ ਮਹੀਨੇ ਦੀ ਤਨਖਾਹ ਦੀ ਲੋੜ ਨਹੀਂ ਹੈਗੀ। ਤੁਸੀਂ ਤਨਖਾਹ ਤੋਂ ਬਿਨਾਂ ਜਿਹੜੇ ਮਹੀਨੇ 'ਚ ਪੈਸੇ ਬਣਾਉਂਦੇ ਹੋ, ਉਹ ਇੱਕ ਮਹੀਨਾ ਦੇ ਦਿਓ ਤੇ ਸ਼ਾਇਦ ਇਹਨਾਂ ਲੋਕਾਂ ਦਾ ਜਿਹੜਾ ਉਹ ਸਰ ਸਕਦਾ ਵਾ। ਆਪਾਂ ਕਿਹੋ ਜਿਹੇ ਮਜ਼ਾਕ ਨਾ ਉਡਾਈਏ। ਦੂਜੇ ਮੇਰੇ ਸਰਕਾਰ ਨੂੰ ਬੇਨਤੀ ਹੈ ਕਿ ਆਪਾਂ ਫੇਸਬੁੱਕ ਦੇ ਉੱਤੇ ਹੀ ਚੱਲਣਾ ਸ਼ੁਰੂ ਕਰ ਦਿੱਤਾ। ਤੁਹਾਡੇ ਅਫਸਰ ਆਉਂਦੇ ਆ, ਉਹ ਪਾਣੀ 'ਚ ਵੜਦੇ ਆ, ਤੁਸੀਂ ਉਹਨਾਂ ਦੀਆਂ ਵੀਡੀਓ ਵੇਖਦੇ ਹੋ ਤੇ ਕਹਿੰਦੇ ਹੋ ਜੀ ਬੜਾ ਵਧੀਆ ਸਾਡਾ ਅਫਸਰ ਆ। ਇਹ ਚੀਜ਼ਾਂ ਤੇ ਆਪਾਂ ਨੂੰ ਨਜ਼ਰ ਆਉਂਦੀਆਂ ਵਾ, ਪਰ ਉਹਨਾਂ ਅਫਸਰਾਂ ਦੇ ਕੰਨ ਕਿਉਂ ਨਹੀਂ ਖਿੱਚਦੇ? ਉਹਨਾਂ ਅਫਸਰਾਂ ਨੂੰ ਸਜ਼ਾਵਾਂ ਕਿਉਂ ਨਹੀਂ ਦਿੰਦੇ ਕਿ ਜਿਨ੍ਹਾਂ ਨੇ ਟਾਈਮ ਦੇ ਨਾਲ ਨਾਲ ਬੰਦੋਬਸਤ ਨਹੀਂ ਕੀਤੇ? ਅੱਜ ਕੱਲ੍ਹ ਕਿਹੜਾ ਇਹ ਸਮਾਂ ਵਾ ਵੀ ਮਤਲਬ ਪਤਾ ਨਹੀਂ ਲੱਗਦਾ ਮੀਂਹ ਕਦੋਂ ਆਉਣਾ। ਤੁਹਾਨੂੰ ਹਫ਼ਤਾ ਹਫ਼ਤਾ ਪਹਿਲਾਂ, ਮਹੀਨਾ ਮਹੀਨਾ ਪਹਿਲਾਂ ਪਤਾ ਲੱਗ ਜਾਂਦਾ ਕਿੰਨਾ ਮੀਂਹ ਆਉਣਾ ਵਾ, ਕਿੰਨੀ ਭਾਰੀ ਮਾਤਰਾ ਦੇ ਵਿੱਚ ਪਾਣੀ ਆਉਣਾ ਵਾ। ਤੁਸੀਂ ਪਹਿਲਾਂ ਲੋਕ ਦੁਹਾਈ ਦਿੰਦੇ ਰਹੇ ਤੁਹਾਨੂੰ, ਜਿੱਥੇ ਡੈਮਾਂ ਦੇ ਉੱਤੇ ਤੁਸੀਂ ਪਾਣੀ ਇਕੱਠਾ ਕਰਦੇ ਰਹੇ ਹੋ, ਸਾਰਾ ਕੁਝ ਹੁੰਦਾ ਰਿਹਾ ਵਾ। ਸਾਰੇ ਕਈਆਂ ਥਾਵਾਂ ਤੋਂ, ਹਰੀਕੇ ਤੋਂ ਕਿਸਾਨਾਂ ਦੀਆਂ ਵੀਡੀਓ ਆਉਂਦੀਆਂ ਸੀ, ਅਫਸਰਾਂ ਨੂੰ ਮਿਲਦੇ ਆ ਕਿ ਪਾਣੀ ਦਾ ਵਹਾਅ ਜਿਹੜਾ ਉਹ ਨਾਲ ਦੀ ਨਾਲ ਖੋਲ੍ਹਿਆ ਜਾਵੇ। ਪਹਿਲਾਂ ਇਹ ਡੱਕ ਕੇ ਕਿਉਂ ਰੱਖਿਆ ਗਿਆ? ਮੇਰੇ ਛੋਟੇ ਛੋਟੇ ਸਵਾਲ ਨੇ, ਹੋ ਸਕਦਾ ਮੈਂ ਗਲਤ ਹੋਵਾਂ ਕਿ ਪਾਕਿਸਤਾਨ ਸਾਡੇ ਨਾਲੋਂ ਵੀ ਵੱਧ ਨੁਕਸਾਨ ਹੋਇਆ। ਆਪਾਂ ਮੰਨਦੇ ਹਾਂ ਵੀ ਸਾਡੇ ਨਾਲੋਂ 10 ਗੁਣਾ ਤਬਾਹੀ ਹੋਈ ਆ ਉੱਥੇ। ਮੈਂ ਮੋਦੀ ਸਾਹਿਬ ਨੂੰ ਵੀ ਇੱਕ ਬੇਨਤੀ ਕਰਦਾ, ਜਾਖੜ ਸਾਹਿਬ ਵੀ ਇੱਥੇ ਆਏ ਸੀਗੇ, ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਕਿ ਪਾਕਿਸਤਾਨ ਦੇ ਨਾਲ ਜਦੋਂ ਜੰਗ ਲੱਗੀ ਆ ਪਿਛਲੇ 3-4 ਮਹੀਨੇ, ਸਭ ਤੋਂ ਵੱਧ ਜਿਹੜੀ ਪੀੜ ਝੱਲੀ ਉਹ ਅੰਮ੍ਰਿਤਸਰ ਨੇ ਝੱਲੀ ਆ, ਸਰਹੱਦੀ ਜ਼ਿਲ੍ਹੇ ਨੇ ਝੱਲੀ। ਅੰਮ੍ਰਿਤਸਰ, ਗੁਰਦਾਸਪੁਰ ਨੇ ਰੋਜ਼ ਬੰਬ, ਰੋਜ਼ ਰੋਜ਼ ਬੰਬ ਡੇਗਦੇ ਸੀਗੇ। ਅੱਜ ਤੱਕ ਪੰਜਾਬ ਦਾ ਜਿਹੜਾ ਲੱਕ ਸਿੱਧਾ ਨਹੀਂ ਹੋਇਆ। ਬਾਕੀ ਸਾਰੀਆਂ ਸਟੇਟਾਂ ਦੇ ਵਿੱਚ ਕੰਮ ਚੱਲਦਾ ਰਿਹਾ ਵਾ, ਕੇਵਲ ਪੰਜਾਬ ਨੂੰ ਨੁਕਸਾਨ ਕਿਉਂ ਆ?
ਅੱਜ ਜੇ ਪਾਣੀ ਆ, ਪਾਣੀ ਵੀ ਪਾਕਿਸਤਾਨ, ਮੈਂ ਨਹੀਂ ਕਹਿੰਦਾ ਤੁਸੀਂ ਪਾਕਿਸਤਾਨ ਨੂੰ ਤਬਾਹ ਕਰਨਾ ਚਾਹੁੰਦੇ ਹੋ ਕੁਛ, ਜਿੱਥੇ ਦੇਸ਼ ਨੂੰ ਸਾਡੀ ਲੋੜ ਆ ਸਾਡੀ ਜਾਨ ਵੀ ਲੈ ਲਓ, ਪਰ ਜੇ ਸਾਡਾ ਮੋਢਾ ਹੀ ਵਰਤਿਆ ਜਾਂਦਾ ਵਾ, ਪਾਣੀ ਇੱਥੇ ਵੱਧ ਆ ਗਿਆ ਤੇ ਇਹਨਾਂ ਲੋਕਾਂ ਦੀ ਬਾਂਹ ਵੀ ਫੜੋ ਨਾ, ਕੱਲੀ ਕੱਲੀ ਚੀਜ਼ ਦਾ ਮੁਆਵਜ਼ਾ ਮਿਲਣਾ ਚਾਹੀਦਾ ਵਾ। ਇਹ ਗੱਲਾਂ ਸਿਰਫ ਸਟੇਜ ਤੋਂ ਚੰਗੀਆਂ ਲੱਗਦੀਆਂ, ਮੈਂ ਮੁਰਗੀ ਦਾ ਵੀ ਮੁਆਵਜ਼ਾ ਦਊਂਗਾ, ਮੈਂ ਬੱਕਰੀ ਦਾ ਵੀ ਮੁਆਵਜ਼ਾ ਦਊਂਗਾ। ਮੈਂ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਨਾ ਭਰਾਵਾ ਮੁਰਗੀਆਂ ਮਰੇ ਦਾ ਮੁਆਵਜ਼ਾ ਚਾਹੀਦਾ ਅਸੀਂ ਕੋਲੋਂ ਦੇ ਦਾਂਗੇ, ਨਾ ਬੱਕਰੀਆਂ ਮਰੇ ਦਾ ਚਾਹੀਦਾ ਵਾ। ਲੋਕਾਂ ਦੇ ਜਿਹੜੇ ਡੰਗਰ ਹੋ ਰਿਹਾ, ਜਿਹੜੇ ਪਸ਼ੂ ਆ, ਜਿਹੜਾ ਲੋਕਾਂ ਦੀ ਆ ਪੈਲੀ ਸਾਰੀ ਤਬਾਹ ਹੋ ਗਈ ਆ, ਜਿਹੜੀ 2-2 3-3 ਸਾਲ ਅੱਗੋਂ ਫਸਲ ਨਹੀਂ ਹੋਣੀ, ਇਹਦੇ ਉੱਤੇ ਕੋਈ ਗੌਰ ਕਰੋ, ਇਹਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਕੱਲੀ ਪੰਜਾਬ ਸਰਕਾਰ ਵੀ ਨਹੀਂ ਦੇ ਸਕਦੀ, ਹਰ ਲੀਡਰ ਹੀ ਆ ਰਿਹਾ ਹਰ ਪਾਰਟੀ ਦਾ ਇੱਥੇ। ਕਮ ਸੇ ਕਮ ਜੇ ਕੇਂਦਰ ਤੋਂ ਵੀ ਤੁਸੀਂ ਆਏ ਹੋ, ਜਾਖੜ ਸਾਹਿਬ ਵੀ ਆਏ ਆ, ਬੀਜੇਪੀ ਵਾਸਤੇ ਇਹ ਇਲਾਕਿਆਂ ਨੂੰ ਇੰਨਾ ਮੁਆਵਜ਼ਾ ਦੇਣਾ ਕਿੱਡੀ ਕੁ ਵੱਡੀ ਗੱਲ ਆ। ਮੇਰੀ ਤੇ ਇੱਕ ਹੋਰ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਇਲਾਕਿਆਂ ਦੇ ਵਿੱਚ ਜਿੰਨਾ ਜਿੰਨਾ ਪਾਣੀ ਆਇਆ, ਰੇਤਾ ਚੜ੍ਹ ਕੇ ਆਈ ਆ, ਸਾਰੀ ਰੇਤਾ ਵਾ, ਕਮ ਸੇ ਕਮ ਇਸ ਇਲਾਕੇ ਦੀ ਜਿੰਨੀ ਰੇਤ ਆ ਉਹ ਇਸ ਇਲਾਕੇ ਦੀ ਡਿਵੈਲਪਮੈਂਟ ਦੇ ਉੱਤੇ ਹੀ ਲੱਗ ਜੇ। ਉਹ ਵੇਖ ਕੇ ਤੇ ਇਹਨਾਂ ਲੋਕਾਂ ਨੂੰ ਜਿੰਨਾ ਚਿਰ ਭਰਪਾਈ ਨਹੀਂ ਹੁੰਦੀ ਉਹ ਕਿਸੇ ਠੇਕੇਦਾਰ ਨੂੰ ਕੱਢਣ ਨਹੀਂ ਦੇਣੀ ਚਾਹੀਦੀ। ਪਰ ਇੱਥੇ ਹਾਲਾਤ ਇਹ ਨੇ ਵੀ ਪੈਲੀਆਂ ਇਹ ਤਬਾਹ ਕਰਨ, ਰੇਤਾ ਇਹਨਾਂ ਦੇ ਉੱਤੇ ਆਵੇ ਚੜ੍ਹ ਕੇ, ਤੇ ਜੇ ਕਿਤੇ ਭਾਂਡੇ ਮਾਂਜਣ ਲਈ ਵੀ ਚੁੱਕ ਲੈਣ ਤੇ ਪਰਚਾ ਦੇ ਦਿੰਦੀ ਹੈ ਸਰਕਾਰ। ਇਹੋ ਜਿਹੇ ਹਾਲਾਤ ਨਾ ਬਣਾਏ ਜਾਣ, ਇਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਮੈਂ ਸਾਰਿਆਂ ਨੂੰ ਕਹਿੰਦਾ, ਬਹੁਤ ਸਾਰੇ ਲੋਕ ਆਉਂਦੇ ਨੇ ਕਿ ਫੋਟੋਆਂ ਖਿਚਾਈਆਂ, ਰੀਲਜ਼ ਬਣਾਈਆਂ, ਦਰਦ ਵਿਖਾਇਆ ਵੀ ਬਹੁਤ ਪੀੜਤ ਨੇ, ਸਿਰਫ ਆਪਾਂ ਮਤਲਬ ਆਪਣਾ ਇਹਨਾਂ ਨਾਲ ਦੁੱਖ ਵੰਡਾ ਲਿਆ, ਕੱਲਾ ਉਹਦੇ ਨਾਲ ਨਹੀਂ ਸਰਨਾ, ਲੋਕਾਂ ਦੀ ਬਾਂਹ ਫੜਨੀ ਪੈਣੀ, ਲੋਕਾਂ ਦੇ ਨਾਲ ਖਲੋਣਾ ਪੈਣਾ ਵਾ। ਲੋਕ ਕੱਲੇ ਹਰ ਘਰ ਦੇ ਵਿੱਚ, ਤੇ ਮੈਂ ਸਮਝਦਾ ਵੀ ਵੱਡੇ ਤੋਂ ਵੱਡਾ ਵੀ ਸਰਮਾਏਦਾਰ ਹੋਵੇ ਨਾ ਤੇ ਉਹ ਵੀ ਕੋ ਆਪਣਾ ਮਤਲਬ ਉਹਦੇ ਕੋਲ ਜਮ੍ਹਾਂ ਪੂੰਜੀ ਉਨੀ ਕੁ ਹੁੰਦੀ ਆ ਵੀ ਜਿੰਨੀ ਉਹਦੇ ਨਾਲ ਮਹੀਨਾ ਖਾ ਸਕਦਾ, 2 ਮਹੀਨੇ ਖਾ ਸਕਦਾ, ਬੱਚਿਆਂ ਦੀਆਂ ਫੀਸਾਂ ਜਾਂਦੀਆਂ ਵਾ, ਹੋਰ ਖਰਚੇ ਬੜੇ ਹੁੰਦੇ ਆ। ਅਸੀਂ ਇੱਕ ਉਪਰਾਲਾ ਅੱਜ ਅਸੀਂ ਨਾਨਕਪੁਰੇ ਦੇ ਵਿੱਚ ਥੇਹ ਦੇ ਉੱਤੇ ਖਲੋਤੇ ਆ, ਪਿੱਛੇ ਗੁਰਦੁਆਰਾ ਸਾਹਿਬ ਹੈ, ਉੱਥੇ ਪੱਕਾ ਕੈਂਪ ਜਿਹੜਾ ਸਾਡੇ ਵੱਲੋਂ ਲਾਇਆ ਗਿਆ, ਜਿਹਦੇ ਵਿੱਚ ਵੀ ਨੌਜਵਾਨਾਂ ਦੀ ਡਿਊਟੀ ਲਾਤੀ ਹੈ ਕਿ ਪਿੰਡ ਦੇ ਵਿੱਚ ਲਾਗੇ ਚਾਗੇ ਕਿਸੇ ਨੂੰ ਕੋਈ ਦਵਾਈ ਚਾਹੀਦੀ ਹੈ, ਕਿਸੇ ਨੂੰ ਕੋਈ ਤਰਪਾਲ ਦੀ ਲੋੜ ਹੈ, ਕਿਸੇ ਨੂੰ ਕੋਈ ਡੰਗਰਾਂ ਦੇ ਚਾਰੇ ਦੀ ਲੋੜ ਹੈ। ਹੁਣੇ ਭਾਊ ਜੀ ਇੱਕ ਇੱਥੇ ਆ ਕੇ 20 ਡੰਗਰ ਆ, ਉਹਨਾਂ ਦੇ ਤੇ ਤੂੜੀ ਤੱਕ ਨਹੀਂ ਹੈਗੀ ਤੇ ਇੰਤਜ਼ਾਮ ਨਹੀਂ ਉੱਥੇ ਹੋ ਰਿਹਾ, ਤੇ ਉਹ ਵੀ ਚਲੋ ਅਸੀਂ ਉਹਨੂੰ, ਮੈਂ ਨਹੀਂ ਕਹਿੰਦਾ ਕਰਾਉਣ ਵਾਲਾ ਪ੍ਰਮਾਤਮਾ, ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਕਿਤੇ ਨਾ ਕਿਤੇ ਯੋਗਦਾਨ ਪਾਇਆ ਜਾਵੇ। ਜੇ ਤੁਹਾਡੇ ਸਾਰੀਆਂ ਪਾਰਟੀਆਂ ਕੋਈ ਇਹਨਾਂ ਨੇ ਵਰਕਰ ਆ, ਉਹਨਾਂ ਦੀ ਡਿਊਟੀ ਲਾਈ ਜਾਵੇ, ਇਕੱਲਾ ਇਹ ਨਹੀਂ ਕਿ ਦੁੱਖ ਹੀ ਵੰਡਿਆ ਜਾਵੇ ਤੇ ਸਿਰਫ ਦੱਸਿਆ ਜਾਵੇ ਵੀ ਬਹੁਤ ਮਾੜਾ ਹੋਣ ਡਿਆ ਵਾ, ਕੋਈ ਫਾਈਨੈਂਸ਼ੀਅਲੀ ਹੈਲਪ ਚਾਹੀਦੀ ਆ, ਲੋਕਾਂ ਨੂੰ ਨਾਲ ਖਲੋਣਾ ਚਾਹੀਦਾ ਵਾ। ਉਸ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਇੱਕ ਪੱਕਾ ਕੈਂਪ ਲਾਇਆ, ਤਿੰਨੇ ਟਾਈਮ ਉੱਥੇ ਲੰਗਰ ਪੱਕੂਗਾ। ਕੋਸ਼ਿਸ਼ ਕਰ ਰਹੇ ਆ ਪ੍ਰਸ਼ਾਸਨ ਨੂੰ ਕਹਿ ਕੇ, ਕਿਉਂਕਿ ਲੰਗਰ ਜਾ ਨਹੀਂ ਰਿਹਾ, ਟਰੈਕਟਰਾਂ ਦੇ ਉੱਤੇ ਵੀ ਬਹੁਤਾ ਜਿਹੜਾ ਪਹੁੰਚਾਇਆ ਨਹੀਂ ਜਾ ਸਕਦਾ, ਔਰ ਬੇੜੀ ਦਾ ਜਿਹੜਾ ਇੰਤਜ਼ਾਮ ਉਹ ਕੀਤਾ ਜਾਵੇ। ਕੋਸ਼ਿਸ਼ ਕਰਾਂਗੇ ਵੀ ਉਹ ਵੀ ਛੇਤੀ ਤੋਂ ਛੇਤੀ ਇੰਤਜ਼ਾਮ ਹੋ ਜਾਵੇ। ਮੇਰੇ ਵੱਲੋਂ ਅੱਜ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਤੇ ਆਪਣੇ ਵੱਲੋਂ ਕਿਹਾ ਵੀ ਚਲੋ ਪ੍ਰਮਾਤਮਾ ਦੇਣ ਵਾਲਾ ਵਾ, ਕਰਾਉਣ ਬੰਦਾ ਕਰਨ ਕਰਾਉਣ ਵਾਲਾ ਕੁਝ ਨਹੀਂ ਹੁੰਦਾ। 5 ਲੱਖ ਰੁਪਏ ਦਾ ਅਸੀਂ ਸ਼ੁਰੂਆਤ ਕੀਤੀ ਹੈ ਇਸ ਜਗ੍ਹਾ ਦੇ ਉੱਤੋਂ, ਔਰ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਲੋਕਾਂ ਨੂੰ ਵਾਕਈ ਚਾਰੇ ਦੀ, ਹੋਰ ਕਈ ਲੋਕ, ਮੈਂ ਨਾ ਵੀ ਹੁਣੇ ਭਾਊ ਜੀ ਮਿਲੇ ਸੀ ਵੀ ਆਟਾ ਪਾਣੀ ਸਾਡੇ ਘਰ ਹੈਗਾ ਹੀ ਹੈਗਾ ਵਾ, ਦਾਲ ਆਟਾ ਸਾਡੇ ਘਰ ਹੈਗਾ ਵਾ। ਮੈਂ ਕਈ ਉਹ ਵੀ ਲੋਕ ਵੇਖੇ ਆ ਪੰਜਾਬ 'ਚ ਜਿਹੜੇ ਸਵੇਰੇ ਕਮਾਉਂਦੇ ਆ ਤੇ ਰਾਤ ਨੂੰ ਖਾਂਦੇ ਆ, ਦਿਹਾੜੀਦਾਰ ਲੋਕ ਵੀ ਆ। ਤੁਸੀਂ ਮਤਲਬ ਜੇ ਕਿਤੇ ਰੱਜੇ ਪੁੱਜੇ ਹੈਗੇ ਆ ਤੇ ਮਾਤੜ ਵੀ ਬਹੁਤ ਨੇ। ਅਸੀਂ ਉੱਥੇ ਪੱਕਾ ਇੱਕ ਕੈਂਪ ਲਾਇਆ, ਜੇ ਕਿਸੇ ਨੂੰ ਸੁੱਕੀ ਰਸਦ ਦੀ ਲੋੜ ਆ, ਉਹ ਵੀ ਉੱਥੇ ਸਾਨੂੰ ਫੋਨ ਕਰਕੇ ਜਾਂ ਗੁਰਦੁਆਰੇ ਦੇ ਵਿੱਚ ਦੱਸ ਸਕਦਾ, ਆਪਣਾ ਸੁਨੇਹਾ ਦੇ ਸਕਦਾ। ਪਿੰਡ ਦੇ ਵਿੱਚੋਂ ਅਸੀਂ ਟੀਮ ਲੈ ਲਈ ਹੈ ਕਿ ਉਹਨਾਂ ਨੂੰ ਸੁੱਕੀ ਰਸਦ ਵੀ ਜਿਹੜੀ ਪੁੱਜਦਾ ਕਰ ਦਿੱਤੀ ਜਾਊਗੀ। ਤਿੰਨੇ ਟਾਈਮ ਜਿਹੜਾ ਉਹ ਲੰਗਰ ਵੀ ਇੱਥੇ ਪੱਕੂਗਾ। ਔਰ ਮੈਂ ਮਤਲਬ ਇਹ ਨਹੀਂਗਾ ਵੀ ਸਵੇਰੇ ਇੱਥੇ ਮੈਂ 12 ਕੁ ਵਜੇ ਦਾ ਮੈਂ ਆਇਆ ਤੇ ਅੱਜ ਤੱਕ ਇੱਥੇ ਹੀ ਆ, ਤੇ ਮੈਂ ਇੱਕ ਗੱਲ ਕਹਿਣਾ ਵੀ ਜਿੰਨਾ ਚਿਰ ਇਹ ਮਾਹੌਲ ਠੀਕ ਨਹੀਂ ਹੁੰਦਾ, ਇਸ ਪਿੰਡ ਦੇ ਵਿੱਚੋਂ ਜਾਂਦੇ ਨਹੀਂ, ਇੱਥੇ ਹੀ ਡਿਊਟੀ ਨਿਭਾਵਾਂਗੇ। ਮਤਲਬ ਇਹੋ ਜਿਹਾ ਤੁਸੀਂ ਕਿਤੇ ਲੋਕਾਂ ਦੀ ਬਾਂਹ ਫੜਨੀ ਆ ਤੇ ਉਹਨਾਂ ਦੇ ਨਾਲ ਖਲੋ ਜਾਓ। ਕੇਵਲ ਆਹ ਫੋਟੋਆਂ ਨਾਲ, ਅਖਬਾਰ ਦੀਆਂ ਖਬਰਾਂ ਬਣਾਉਣ ਨਾਲ ਤੇ ਇਹਨਾਂ ਲੋਕਾਂ ਦਾ ਦੁੱਖ ਨਹੀਂ ਵੰਡਿਆ ਜਾਣਾ, ਇਹਨਾਂ ਲੋਕਾਂ ਦਾ ਦਰਦ ਨਹੀਂ ਸਹਿਆ ਜਾਣਾ। ਇੱਥੇ ਬਜ਼ੁਰਗ ਸੀਗੇ, ਸਾਨੂੰ ਮਤਲਬ ਵੀ ਗੁੱਸਾ ਜ਼ਾਹਰ ਕਰ ਰਹੇ ਸੀਗੇ ਵੀ ਇੱਥੇ ਜਿਹੜਾ ਆਉਂਦਾ ਉਹ ਤਮਾਸ਼ਾ ਵਿਖਾ ਕੇ ਚਲੇ ਜਾਂਦਾ। ਸਾਨੂੰ ਵਾਕਿਆ ਹੀ ਇਹੋ ਕੀਤਾ ਜਾ ਰਿਹਾ ਕਿ ਲੋਕਾਂ ਨੂੰ ਵਿਖਾਇਆ ਜਾਂਦਾ ਬੜੀ ਤਰਸਯੋਗ ਹਾਲਤ ਆ, ਥੱਲੇ ਲੋਕ ਲਿਖ ਦਿੰਦੇ ਆ ਵਾਹਿਗੁਰੂ, ਵੈਰੀ ਗੁੱਡ, ਵੈਰੀ, ਮਤਲਬ ਵੀ ਬਹੁਤ ਬੁਰਾ ਜੀ। ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਨਾ ਪਿਆ ਜਾਵੇ। ਇਹਨਾਂ ਲੋਕਾਂ ਦਾ ਸਾਡੇ ਤੇ ਉਹ ਗਲ ਪੈਣ ਤਾਂ ਗਏ, ਪਰ ਅਸੀਂ ਉਹਨਾਂ ਦਾ ਮਤਲਬ ਸ਼ੁਕਰੀਆ ਅਦਾ ਕਰਦੇ ਵੀ ਤੁਹਾਡਾ ਦਰਦ ਹੈ ਭਰਾਵਾ, ਤੁਹਾਡੇ ਮਨ ਦੇ ਵਿੱਚ ਰੋਸ ਹੈ, ਤੁਹਾਡੇ ਮਨ ਦੇ ਵਿੱਚ ਵੀ ਲੋਕ ਤੁਹਾਡਾ ਮਜ਼ਾਕ ਬਣਾ ਰਹੇ ਆ, ਤੁਹਾਡਾ ਮਜ਼ਾਕ ਉਡਾਇਆ ਜਾ ਰਿਹਾ ਵਾ, ਥਾਂ ਥਾਂ ਦੇ ਉੱਤੇ ਵਿਖਾਇਆ ਜਾ ਰਿਹਾ। ਇਕੱਲੇ ਮਜ਼ਾਕ ਬਣਾਉਣ ਨਾਲ ਜਾਂ ਵੀਡੀਓ ਫੋਟੋਆਂ ਦੇ ਨਾਲ ਕੁਛ ਨਹੀਂ ਸਰਨਾ। ਕਮ ਸੇ ਕਮ ਲੋਕਾਂ ਦੇ ਨਾਲ ਖਲੋਤਾ ਜਾਵੇ, ਲੋਕਾਂ ਦਾ ਸਾਥ ਦਿੱਤਾ ਜਾਵੇ। ਅੱਜ ਤੋਂ ਅਸੀਂ ਇੱਥੇ ਕੈਂਪ ਲਾ ਦਿੱਤਾ, ਹੋਰ ਵੀ ਕਿਤੇ ਲੋੜ ਹੈ ਤੇ ਅਸੀਂ, ਮੈਂ ਆਨਾ ਵੀ ਉਸ ਪਰਮਾਤਮਾ ਦਾ ਹੀ ਦਿੱਤਾ ਸਾਰਾ ਕੁਝ ਹੈ, ਸਾਰਾ ਕੁਝ ਵੀ ਲੱਗ ਜੇ ਤੇ ਪਰਵਾਹ ਕਰਨ ਵਾਲੀ ਗੱਲ ਨਹੀਂ ਹੈਗੀ। ਮਤਲਬ ਰੱਬ ਦੀ ਬੜੀ ਮਤਲਬ ਬਖਸ਼ਿਸ਼ ਹੈ, ਉਹਨੇ ਬੜਾ ਹੌਸਲਾ ਦਿੱਤਾ ਵਾ, ਕੋਸ਼ਿਸ਼ ਕੀਤੀ। ਤੇ ਮੈਂ ਆਪਣੇ ਸਾਥੀਆਂ ਨੂੰ ਵੀ ਬੇਨਤੀ ਕਰਦਾ, ਨਾ ਤੇ ਸਾਨੂੰ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਜਾਵੇ, ਨਾ ਪੁੱਛਿਆ ਜਾਵੇ। ਜੇ ਕਿਸੇ ਦੇ ਮਨ ਦੇ ਵਿੱਚ ਸ਼ਰਧਾ ਵਾ, ਇੱਥੇ ਇਲਾਕੇ ਦੇ ਵਿੱਚ ਕੋਈ ਤਰਪਾਲ ਚਾਹੀਦੀ ਆ, ਕੋਈ ਦਵਾਈ ਚਾਹੀਦੀ ਆ, ਸਾਡੇ ਕੋਲ ਲਿਸਟ ਜਿਹੜੀ ਪਿੰਡ ਦੇ ਨੌਜਵਾਨ ਦੇ ਦਿਆ ਕਰਨਗੇ, ਅਸੀਂ ਉਹ ਤੁਹਾਡੇ ਤੱਕ, ਜਿਹੜਾ ਕੋਈ ਬੰਦਾ ਦੇਣਾ ਚਾਹੁੰਦਾ ਉਹਦੇ ਤੱਕ ਪੁੱਜਦੀ ਕਰ ਦਾਂਗੇ। ਉਹ ਦਵਾਈਆਂ, ਰਾਸ਼ਨ ਉਹ ਚਾਹੀਦਾ ਵਾ, ਨਗਦ ਪੈਸੇ ਨਾ ਲਏ ਆ ਨਾ ਲੈਣੇ ਆ, ਕਿਉਂਕਿ ਮਤਲਬ ਇਹਦੇ ਗਾਂਹ ਕੋਈ ਜਵਾਬ ਹੀ ਨਹੀਂ ਦਿੱਤੇ ਜਾਂਦੇ ਵੀ ਬਹੁਤ ਦੁਨੀਆ ਸਿਰਫ ਇਸੇ ਕੰਮ ਤੇ ਲੱਗੀ ਹੁੰਦੀ ਵੀ ਸਵਾਲ ਹੀ ਕਰਨੇ ਨੇ। ਸੋ ਮੇਰੀ ਬੇਨਤੀ ਹੈ ਫਿਰ ਵੀ ਜੋ ਸਾਡੇ ਕੋਲ ਸਰਦਾ ਪੁੱਜਦਾ ਵਾ, ਅਸੀਂ ਆਪਣੀ ਟੀਮ ਦੇ ਨਾਲ ਇੱਥੇ ਲੱਗੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਪੱਕ ਰਿਹਾ, ਉਹ ਇਕੱਲੇ ਲੰਗਰ ਦੀ ਗੱਲ ਨਹੀਂ ਹੈਗੀ। ਮੈਂ ਫਿਰ ਕਿਹਾ ਕਿ ਨੌਜਵਾਨਾਂ ਨੂੰ ਨੋਟ ਕਰਾ ਦਿਆ ਕਰੋ, ਜਿੰਨਾ ਚਿਰ ਇਹ ਨਹੀਂ ਸਰਦਾ, ਜਿੰਨਾ ਚਿਰ ਇਹ ਪਾਣੀ ਥੱਲੇ ਨਹੀਂ ਆਉਂਦਾ, ਜਿੰਨਾ ਚਿਰ ਜ਼ਿੰਦਗੀ ਲੀਹ ਤੇ ਨਹੀਂ ਆਉਂਦੀ, ਓਨੀ ਦੇਰ ਤੱਕ ਜਿਹੜੀ ਜਿਹੜੀ ਚੀਜ਼ ਦੀ ਲੋੜ ਆ, ਮੈਂ ਕਹਿੰਦਾ ਵੀ ਕੋਸ਼ਿਸ਼ ਕਰਾਂਗੇ ਗੁਰੂ ਮਹਾਰਾਜ ਉਹ ਸਾਡੇ ਕੋਲ ਪੂਰੀ ਕਰਾਉਣ ਦੀ ਕੋਸ਼ਿਸ਼ ਕਰਨ ਤੇ ਪੁੱਜਦੀ ਕਰੀਏ। ਸੋ ਆਪੋ ਆਪਣਾ ਯੋਗਦਾਨ ਜਿਹੜਾ ਉਹ ਜ਼ਰੂਰ ਪਾਉਣਾ ਚਾਹੀਦਾ ਵਾ। ਸਾਰੇ ਮਤਭੇਦ ਛੱਡ ਕੇ, ਸਾਰੀਆਂ ਪਾਰਟੀਆਂ ਨਾਲ ਮਤਭੇਦ ਛੱਡ ਕੇ ਇੱਕ ਦੂਜੇ ਨਾਲ ਖਲੋਣ ਦੀ ਲੋੜ ਹੈ, ਇੱਕ ਦੂਜੇ ਦੀ ਬਾਂਹ ਫੜਨ ਦੀ ਲੋੜ ਹੈ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਕੋਈ ਆਪਣਾ ਯੋਗਦਾਨ ਕਿਸੇ ਤਰੀਕੇ ਕੋਈ ਆ ਕੇ ਪਾ ਸਕਦਾ, ਕਿਸੇ ਨੂੰ ਕੋਈ ਹੌਸਲਾ ਦੇ ਸਕਦਾ, ਕੋਈ ਕਿਸੇ ਦੀ ਆਵਾਜ਼ ਬੁਲੰਦ ਕਰ ਸਕਦਾ, ਕੋਈ ਤਿਲ ਫੁੱਲ ਭੇਟਾ ਕਰ ਸਕਦਾ ਵਾ। ਹਰ ਤਰੀਕੇ ਸਮਾਜ ਦੀ ਬਾਂਹ ਇੱਕ ਦੂਜੇ ਦੇ ਨਾਲ ਖਲੋਣਾ ਚਾਹੀਦਾ। ਪੰਜਾਬ ਮਰ ਰਿਹਾ, ਪੰਜਾਬ ਲੁੱਟਿਆ ਜਾ ਰਿਹਾ ਆ। ਤੀਜਾ ਚੌਥਾ ਮੰਜ਼ਰ ਸਾਲ ਦੇ ਵਿੱਚ ਸਾਡੇ ਸਾਹਮਣੇ ਤਬਾਹੀ ਦਾ ਹੋ ਗਿਆ, ਕਦੀ ਜੰਗ ਦਾ, ਕਦੀ ਪਾਣੀ ਦਾ। ਕਿੱਥੋਂ ਪੰਜਾਬ ਨੇ ਉੱਠਣਾ ਵਾ? ਬੱਚੇ ਇੱਥੇ ਲੱਭਦੇ ਨਹੀਂ ਗੇ, ਬੱਚੇ ਸਾਰੇ ਬਾਹਰ ਚਲੇ ਗਏ ਨੇ। ਸੋ ਆਪਾਂ ਰਲ ਮਿਲ ਕੇ ਜੋ ਸਾਡੇ ਕੋਲ ਇਸ ਪੰਜਾਬ 'ਚ ਅਸੀਂ ਜੰਮੇ ਆ, ਜੋ ਸਾਡੇ ਕੋਲ ਰਲ ਮਿਲ ਕੇ ਯੋਗਦਾਨ ਪੈਂਦਾ, ਆਪਾਂ ਸਾਰੇ ਰਲ ਮਿਲ ਕੇ ਪਾਈਏ। ਧੰਨਵਾਦ।
ਗੱਲਾਂ ਸੱਚੀਆਂ ਕਰ ਗیا ہیں۔
Mandeep Singh ਮਾਨ, ਮਾਸ਼ਾਅੱਲਾ, ਤੁਹਾਡਾ ਬਹੁਤ ਵਧੀਆ ਤੇ ਬਹੁਤ ਅੱਛਾ ਤੁਸੀਂ ਕੰਮ ਕਰਦੇ ਪਏ ਹੋ, ਤੁਹਾਡੇ ਕੰਮ ਨੂੰ ਸਲੂਟ ਹੈ। ਤੇ 5 ਲੱਖ ਰਕਮ ਥੋੜ੍ਹੀ ਨਹੀਂ ਹੁੰਦੀ, ਜਿੱਥੋਂ ਉਹਨਾਂ ਨੇ ਸਟਾਰਟ ਕੀਤਾ ਕੰਮ ਤੋਂ ਆਪਣਾ, ਤੇ ਉਹਨਾਂ ਨੇ ਕਿਹਾ ਤੇ ਅੱਲਾ ਨੇ ਸਾਨੂੰ ਬਹੁਤ ਦਿੱਤਾ ਹੈ, ਜਿੱਥੋਂ ਤੱਕ ਸਾਡਾ ਸਭ ਕੁਛ ਵੀ ਸਾਨੂੰ ਦੇਣਾ ਪਿਆ ਤੇ ਅਸੀਂ ਆਪਣੀ ਆਵਾਮ ਵਾਸਤੇ ਦਾਂਗੇ। ਤੇ ਇਹ ਹੌਸਲਾ ਕਿਸੇ ਕਿਸੇ ਵਿੱਚ ਹੁੰਦਾ ਹੈ।
ਇੱਦਾਂ ਹੀ ਗੱਲ ਹੈ। ਉਹਨਾਂ ਨੇ ਅੱਗੇ ਬੇਨਤੀ ਕੀਤੀ ਸਾਰਿਆਂ ਅੱਗੇ ਕਿ ਤੁਸੀਂ ਨਿਕਲੋ, ਜਿਵੇਂ ਤੁਸੀਂ ਆਂਹਦੇ ਹੋ ਸਾਡੇ ਵੋਟ ਆ, ਸਿਆਸਤਦਾਨਾਂ ਨੂੰ ਉਹਨੇ ਆਖਿਆ ਵੀ ਤੁਸੀਂ ਵੱਡੇ ਵੱਡੇ ਲੀਡਰਾਂ ਨੂੰ ਵੀ ਤੁਸੀਂ ਆਂਹਦੇ ਹੋ ਵੀ ਸਾਡਾ 35 ਲੱਖ ਵੋਟ ਆ, ਸਾਡਾ ਫਲਾਣਾ 35 ਲੱਖ ਵਰਕਰ ਆ, ਇੰਨਾ ਵਰਕਰ, ਵੀ ਤੁਸੀਂ ਇੱਕ ਇੱਕ ਵਰਕਰ 100-100 ਰੁਪਈਆ ਵੀ ਇਕੱਠਾ ਕਰੇ ਤੇ ਵੀ ਇੰਨਾ ਪੈਸਾ ਬਣ ਜਾਂਦਾ।
ਹਾਂਜੀ, ਇਹ ਤਸਵੀਰਾਂ ਬਣਾਉਣੀਆਂ, ਹਾਂਜੀ। ਬਿਲਕੁਲ।
ਤੇ ਤੁਸੀਂ ਤਨਖਾਹ, ਤੁਸੀਂ ਇੱਕ ਮਹੀਨੇ ਦੀ ਤਨਖਾਹ, ਇੱਕ ਮਹੀਨੇ ਦੀ ਤਨਖਾਹ ਨਾਲ ਕੀ ਬਣਨਾ? ਇਹ ਤਾਂ ਮਜ਼ਾਕ ਕਰਨ ਵਾਲੀ ਗੱਲ ਹੀ ਹੈ ਨਾ। ਤੇ ਬਾਕੀ ਉਹਨੇ ਆਪਣੀ ਹਕੂਮਤ ਨੂੰ ਵੀ, ਮੋਦੀ ਸਾਹਿਬ ਨੂੰ ਵੀ ਸਹੀ ਗੱਲ ਤਨਕੀਦ ਕੀਤੀ ਹੈ ਵੀ ਪਹਿਲਾਂ ਪਾਣੀ ਡੱਕਿਆ ਹੀ ਕਿਉਂ ਸੀ?
ਬਿਲਕੁਲ।
ਹੈਂ, ਇਹ ਦੇਖ ਨਾ ਵੀ ਪਾਣੀ ਡੱਕਣ ਨਾਲ ਕਿੰਨਾ ਨੁਕਸਾਨ ਹੋਇਆ। ਉਧਰ ਚੜ੍ਹਦੇ ਪੰਜਾਬ ਦਾ ਵੀ ਨੁਕਸਾਨ ਹੋਇਆ ਵੀ ਪਹਿਲਾਂ ਡੱਕੀ ਰੱਖਿਆ ਤੇ ਉਧਰ ਪਾਣੀ ਤਰ ਗਿਆ।
ਹਾਂਜੀ।
ਮੁੜ ਕੇ ਜਦੋਂ ਛੱਡਿਆ ਵਾ ਪਾਣੀ, ਯਕਦਮ ਛੱਡਿਆ ਤੇ ਫਿਰ ਲਹਿੰਦਾ ਪੰਜਾਬ ਸਾਰਾ ਡੁੱਬ ਗਿਆ ਪਾਣੀ। ਅਗਰ ਉਹ ਪਾਣੀ ਜਿਵੇਂ ਬਾਰਿਸ਼ਾਂ ਹੋਈਆਂ ਹਨ ਨਾ, ਜਿਵੇਂ ਸੈਲਾਬ ਦੀ ਸੂਰਤ ਹਾਲ ਪੈਦਾ ਹੋਈ ਸੀ, ਉੱਥੇ ਪਾਣੀ ਨਾ ਡੱਕਦੇ, ਪਾਣੀ ਅਗਾਂਹ ਛੱਡ ਦਿੰਦੇ ਆ, ਸਾਡੇ ਵੱਲ ਨੂੰ ਛੱਡ ਦਿੰਦੇ ਤੇ ਪਾਣੀ ਸਾਡਿਆਂ ਦਰਿਆਵਾਂ ਵੀ ਝੱਲ ਲੈਣਾ ਸੀ। ਠੀਕ ਹੈ, ਇਹ ਵੀ ਸੁੱਕੇ ਪਏ ਸਨ ਦਰਿਆਵਾਂ 'ਚ, ਕਿਹੜਾ ਪਾਣੀ ਸੀ, ਤੇ ਇੰਨਾ ਵੀ ਪਾਣੀ ਚੱਲ ਜਾਣਾ ਸੀ ਤੇ ਇੰਨਾ ਸੂਰਤ ਹਾਲ ਨਹੀਂ ਸੀ। ਉਹਨਾਂ ਵੀ ਡੱਕੀ ਰੱਖਿਆ ਪਾਣੀ, ਜਿਸ ਵੀ ਨੀਅਤ ਨਾਲ ਡੱਕੀ ਰੱਖਿਆ ਵੀ ਪਾਣੀ ਪਹਿਲਾਂ ਡੱਕੀ ਰੱਖਿਆ, ਮੁੜ ਕੇ ਯਕਦਮ ਡੱਕਣ ਨਾਲ ਉੱਧਰਲਾ ਪੰਜਾਬ ਡੁੱਬ ਗਿਆ। ਮੁੜ ਕੇ ਜਦੋਂ ਯਕਦਮ ਛੱਡਿਆ ਫੇਰ ਇੱਧਰਲਾ ਡੁੱਬ ਗਿਆ।
ਬਿਲਕੁਲ।
ਤੇ ਬਾਕੀ ਸਾਡੇ ਅਸੀਂ ਆਪਣੇ ਵੀ ਸਿਆਸਤਦਾਨਾਂ ਨੂੰ ਆਹੁੰਦੇ ਹਾਂ ਵੀ ਤੁਸੀਂ ਵੀ ਨਿਕਲੋ, ਕੋਈ ਇਹਨਾਂ ਦੇ ਅਗਾਂਹ ਹੋ ਕੇ ਵੱਧ ਚੜ੍ਹ ਕੇ ਇਹਨਾਂ ਦੀ ਮਦਦ ਕਰੋ, ਵਿਚਾਰੇ ਗਰੀਬਾਂ ਦੀ ਜਿਹੜੇ ਮਰ ਰਹੇ ਨੇ। ਅਸੀਂ ਕੋਈ ਹਜੇ ਤੱਕ ਇੱਕ ਵੀਡੀਓ ਨਹੀਂ ਵੇਖੀ ਵੀ ਕੋਈ ਸਿਆਸਤਦਾਨ ਨਿਕਲਿਆ, ਕੋਈ ਲੀਡਰ ਅਗਾਂਹ ਹੋ ਕੇ ਹੋਇਆ ਕਿ ਆ ਮੈਂ ਆਇਆ ਜੀ, ਮੈਂ ਤੁਹਾਡੀ ਮਦਦ ਕਰਨ ਆਇਆ, ਮੈਂ ਇੱਦਾਂ ਮੈਂ ਉੱਦਾਂ। ਆ ਜਦੋਂ ਵੋਟਾਂ ਦਾ ਸਿਲਸਿਲਾ ਹੁੰਦਾ ਨਾ, ਉਦੋਂ ਬੜੇ ਨੱਠਦੇ ਨੇ।
ਬੜੇ ਨੱਠਦੇ ਨੇ ਤੇ ਸਾਨੂੰ ਵੋਟ ਦਿਓ, ਅਸੀਂ ਇਹ ਕਰਦਾ ਨੇ, ਵੋਟ ਕਰਦੇ, ਪਰ ਕਰਨਾ ਤੁਸੀਂ ਕੁਛ ਨਹੀਂ ਹੈ।
ਉਦੋਂ ਮੈਂ ਨਾ ਹਾਂ, ਤੁਸੀਂ ਇਹ ਦੇਖ ਲਓ ਵੀ ਜਦੋਂ ਵੋਟਾਂ ਦੀ ਹੁੰਦੀ ਹੈ ਨਾ ਸੀਜ਼ਨ, ਉਦੋਂ ਆਪਣੇ ਹਲਕੇ ਤੋਂ ਬਾਹਰ ਵੀ ਅਗਰ ਕਿਸੇ ਦਾ ਕੋਈ ਫੌਤਗੀ ਹੋ ਜਾਂਦੀ ਹੈ ਨਾ, ਸਭ ਤੋਂ ਪਹਿਲਾਂ ਲੀਡਰ ਪਹੁੰਚਿਆ ਹੁੰਦਾ ਜੀ, ਮੈਂ ਬੜਾ ਸੱਕਾ, ਮੈਂ ਫਾਤਿਹਾ ਆਖਣ ਆਇਆ, ਮੈਂ ਜਨਾਜ਼ੇ ਨਾਲ ਆਇਆ, ਮੈਂ ਫਲਾਣਾ, ਮੈਂ ਢੀਂਗ ਆ। ਤੇ ਜਦੋਂ ਵੋਟ ਮੁੱਕ ਜਾਂਦੇ ਨਾ, ਕਿਸੇ ਨੂੰ ਆਪਣੇ ਗੁਆਂਢੀ ਦਾ ਨਹੀਂ ਪਤਾ ਹੁੰਦਾ ਵੀ ਸਾਡਾ ਗੁਆਂਢੀ ਮਰ ਗਿਆ ਤੇ ਅਸੀਂ ਉਹਦਾ ਜਨਾਜ਼ਾ ਪੜ੍ਹਨਾ। ਤੇ ਇਵੇਂ ਹੀ ਗੱਲ ਹੈ ਵੀ ਹੁਣ ਵੇਖ ਲਓ ਵੀ ਕਿਸੇ ਦਾ ਉਹ ਉਧਰੋਂ ਨਾਸਰ ਢਿੱਲੋਂ ਸਾਹਿਬ, ਉਹਦੀ ਵੀਡੀਓ ਮੈਂ ਲਾਈ ਸੀ, ਕਿੰਨਾ ਅੱਛਾ ਕੰਮ ਕਰ ਰਹੇ ਨੇ, ਵਕਾਰ ਭਿੰਡਰ ਹੈਂ।
ਨਾਸਰ ਢਿੱਲੋਂ, ਵਕਾਰ ਭਿੰਡਰ। ਅੱਲਾਹ ਤਾਲਾ ਇਹਨਾਂ ਨੂੰ ਜਜ਼ਾਏ ਖੈਰ।
ਤੇ ਖਾਲਸਾ ਐਡ ਵਾਲੇ ਉਹਨਾਂ ਦੇ ਉਹ ਇੱਕ ਤਨਜ਼ੀਮ ਹੈ ਸਿੱਖ ਬਰਾਦਰੀ ਦੀ, ਸਾਡੇ ਭਰਾਵਾਂ ਦੀ, ਉਹ ਬੜਾ ਅੱਛਾ ਕੰਮ ਕਰਦੇ ਨੇ, ਬੜਾ ਤਾਵਨ ਕਰ ਰਹੇ ਨੇ ਨਾਸਰ ਢਿੱਲੋਂ ਸਾਹਿਬ ਦਾ ਨਾਲ, ਤੇ ਉਹਨਾਂ ਦੇ ਨਾਲ ਹੀ ਉਹਨਾਂ ਦੀ ਉਹ ਕੰਮ ਚੱਲ ਰਿਹਾ ਵਾ, ਅਗਾਂਹ ਲੋਕਾਂ ਤੱਕ ਮਦਦ ਪਹੁੰਚ ਰਹੀ ਹੈ।
ਬਿਲਕੁਲ।
ਤੇ ਬਾਕੀ ਹੋਰ ਸਿਆਸਤਦਾਨ ਅਸੀਂ ਕੋਈ ਨਹੀਂ ਦੇਖਿਆ ਵੀ ਜਿਹਨੇ ਜਾ ਕੇ ਕਿਸੇ ਦੀ ਮਦਦ ਕੀਤੀ ਹੋਵੇ ਜਾਂ ਕਿਸੇ ਵਾਸਤੇ ਕਿਸੇ ਦਾ ਦਰਦੀ ਆਏ ਹਮਦਰਦੀ ਦੇ ਅਲਫਾਜ਼ ਹੀ ਬੋਲ ਦਿੱਤੇ ਹੋਣ ਵੀ ਯਾਰ ਚਲੋ ਕਿਸੇ ਦੇ ਆਉਣ ਨਾਲ ਵੀ ਬੜਾ ਫਰਕ ਪੈ ਜਾਂਦਾ, ਹੌਸਲਾ ਹੋ ਜਾਂਦਾ ਉਹਨਾਂ ਨੂੰ।
ਤੇ ਬਾਕੀ ਦੋਸਤੋ, ਕੀ ਕਰੀਏ, ਸੈਲਾਬ ਜਿਹੜਾ ਵਾ, ਫਲੱਡ ਜਿਹੜਾ ਵਾ, ਇਹ ਵਕਤੀ ਤੌਰ ਤੇ ਸਿਰਫ ਇਹਦੇ ਥੋੜ੍ਹੇ ਜਿਹੇ ਅਸਰਾਤ ਨਹੀਂ ਹੁੰਦੇ, ਇਹਦੇ ਕਮ ਅਜ਼ ਕਮ ਅਸਰਾਤ 2.5-3 ਸਾਲ ਰਹਿੰਦੇ ਨੇ, ਕਿਉਂਕਿ ਦੇਖਣਾ ਵੀ ਇਹ ਬਿਮਾਰੀਆਂ ਫੈਲਦੀਆਂ ਨੇ, ਜ਼ਮੀਨਾਂ ਖਰਾਬ ਹੋ ਜਾਂਦੀਆਂ ਨੇ, ਫਸਲਾਂ ਜਾਂਦੀਆਂ।
ਬਿਮਾਰੀਆਂ ਫੈਲਦੀਆਂ ਨੇ, ਬਹੁਤ ਸਾਰੇ ਜ਼ਮੀਨਾਂ ਖਰਾਬ ਹੋ ਜਾਂਦੀਆਂ, ਬਹੁਤ ਸਾਰੇ ਘਰ ਨਵੇਂ ਸਿਰੇ ਤੋਂ ਆਬਾਦ ਆਪਣਾ ਕਰਦੇ ਨੇ।
ਹਾਂ, ਨਵੇਂ ਸਿਰੇ ਤੋਂ ਆਬਾਦ ਕਰਨਾ ਪੈਂਦਾ।
ਤੇ ਬੜੀ ਮਿਹਨਤ ਚਾਹੀਦੀ ਹੈ ਇਹਦੇ ਵਾਸਤੇ।
ਮਾਲ ਡੰਗਰ ਜਿਨ੍ਹਾਂ ਦਾ ਰੁੜ ਜਾਂਦਾ ਵਾ, ਉਹਨਾਂ ਦਾ ਵਿਚਾਰਿਆਂ ਦਾ ਉਹੀ ਸਰਮਾਇਆ ਹੁੰਦਾ ਵਾ। ਹੁਣ ਅੱਜ ਕੱਲ੍ਹ ਇੱਕ ਮੱਝ 4-5 ਲੱਖ ਰੁਪਏ ਦੀ ਏ, ਜਿਹਦੇ 8-10 ਡੰਗਰ ਰੁੜ ਗਏ ਨੇ, ਉਹਦਾ ਤੇ ਸਾਰਾ ਕੁਝ ਲੁੱਟਿਆ ਗਿਆ ਨਾ। ਉਹਨੇ ਵਿਚਾਰਿਆਂ ਨੇ ਫਿਰ
ਬਸ ਰੋਡ ਦੀ ਗਰੀਬ ਆਵਾਮ ਹੀ ਹੈ ਇਹ। ਜੇ ਸੈਲਾਬ ਆਇਆ, ਜੰਡ ਲੜੀ, ਹਰ ਪਾਸੇ ਗਰੀਬ ਆਵਾਮ ਫਿਸਦੀ ਹੈ।
ਤੇ ਬਾਕੀ ਦੁਆ ਹੈ ਅੱਲਾਹ ਪਾਕ ਸਾਰਿਆਂ ਤੇ ਰਹਿਮ ਕਰੇ, ਸਾਰਿਆਂ ਨੂੰ ਅੱਲਾਹ ਪਾਕ ਹੌਸਲਾ ਦੇਵੇ।
ਤੇ ਬਾਕੀ ਆਪਣੀ ਸਿਹਤ ਤੰਦਰੁਸਤੀ ਦੇਵੇ।
ਇਹ ਜਿਹੜੀ ਸਾਡੇ ਤੇ ਅੱਲਾਹ ਪਾਕ ਦੀ ਅਜ਼ਮਾਇਸ਼ ਹੈ, ਇਹਦੇ ਤੇ ਪੂਰਾ ਉਤਰਨ ਦੀ ਤੌਫੀਕ ਅਤਾ ਫਰਮਾਵੇ।
ਅਜ਼ਮਾਇਸ਼ ਆਇਆ। ਆਮੀਨ।
ਤੇ ਦੋਵਾਂ ਪੰਜਾਬਾਂ ਦੀ ਰੱਬ ਖੈਰ ਕਰੇ। ਤੇ ਮਿਲਨੇ ਆ ਨਵੀਂ ਵੀਡੀਓ ਦੇ ਨਾਲ। ਆਪਣਾ ਬਹੁਤ ਸਾਰਾ ਖਿਆਲ ਰੱਖਿਓ। ਅੱਲਾ ਨਿਗਹਿਬਾਨ।